ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮੋਸਟਲੀ ਸਾਰੇ ਵੀਰ ਜਾਣਦੇ ਆ ਦੋਸਤੋ ਪਿੰਡ ਸੁਰ ਸਿੰਘ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਤੇ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਇਹ ਪਿੰਡ ਆ, ਵੀਰ ਗੁਰਲਾਲ ਦੇ ਕੋਲੇ ਆਏ ਆ ਦੋਸਤੋ। ਤੇ ਕਾਫੀ ਵੀਡੀਓ ਜਿਹੜੀਆਂ ਦੋਸਤੋ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਬਹੁਤ ਪਸ਼ੂ ਜਿਹੜੇ ਆ ਤੁਹਾਨੂੰ ਇਸ ਘਰੋਂ ਦਿਖਾਏ ਆ। ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਆ ਇਸ ਘਰੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ ਵੀਰ ਗੁਰਲਾਲ ਦੇ ਨਾਲ। ਪੂਰੀ ਗੱਲਬਾਤ ਕਰਾਂਗੇ। ਦੋ ਪਸ਼ੂ ਦਿਖਾਉਣੇ ਆ ਦੋਸਤੋ, ਇੱਕ ਝੋਟੀ ਆ ਤੇ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਸੂਏ ਸਵਾਏ ਨਗ ਨੇ, ਤਸੱਲੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋਲੋ, ਇੱਕ ਟਾਈਮ ਚੋਲੋ, ਠੀਕ ਹੈ ਜੀ। ਆਪਣਾ ਹੱਕ ਸਮਝ ਕੇ ਤਸੱਲੀ ਕਰਨ ਤੋਂ ਬਾਅਦ ਤੁਸੀਂ ਪਸ਼ੂ ਖਰੀਦ ਸਕਦੇ ਜੀ। ਅੱਜ ਦੋਸਤੋ 27 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ।
ਉਹ ਬੱਚਾ ਇੱਥੇ ਲੈ ਆਈ ਆ।
ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਬਿਲਕੁਲ 5:30 ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਹੋਰ ਸੁਣਾਓ?
ਚੜ੍ਹਦੀ ਕਲਾ ਜੀ, ਕਿਰਪਾ ਵਾਹਿਗੁਰੂ ਦੀ।
ਚਲੋ ਸ਼ੁਕਰ ਮਾਲਕ ਦਾ। ਅੱਛਾ ਗੁਰਲਾਲ ਵੀਰੇ, ਥੋੜਾ ਜਿਹਾ ਟਾਈਮ ਪੈ ਗਿਆ, ਕਿੱਥੇ ਰਹਿ ਗਏ ਜੀ?
ਸੰਧੂ ਸਾਹਿਬ ਐਂ ਜੀ ਝੋਨੇ ਝਾਨੇ 'ਚ ਰੁੱਝ ਗਏ ਮਾੜਾ ਜਿਹਾ, ਤੇ ਵਿੱਚ ਦੋ ਕੁ ਮੈਰਿਜਾਂ ਆ ਗਈਆਂ ਤੇ ਉਧਰ ਥੋੜਾ ਜਿਹਾ ਰੁੱਝੇ ਰੱਜੇ ਰਹੇ, ਤਦ ਕਰਕੇ ਥੋੜਾ ਲੇਟ ਫੇਟ ਹੋ ਗਏ ਆ।
ਅੱਛਾ ਜੀ। ਹੂੰ ਹੂੰ ਹੋਰ ਵੀ ਰੁਝੇਵੇਂ, ਚਲੋ ਕਬੀਲਦਾਰ ਬੰਦੇ ਆ ਵੀ, ਹੋਰ ਵੀ ਰੁਝੇਵੇਂ ਹੁੰਦੇ ਆ ਜੀ, ਸੱਜੇ ਖੱਬੇ ਜਾਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਤੇ ਗੁਰਲਾਲ ਵੀਰੇ, ਪਸ਼ੂ ਦੋਵੇਂ ਦਿਖਾਉਣੇ ਆ, ਦੋਵੇਂ ਤਾਜ਼ੇ ਸੂਏ ਆ।
ਹਾਂਜੀ ਸੰਧੂ ਸਾਹਿਬ, ਆ ਇੱਕ ਮੈਂ ਇਹਦੇ ਪਿੱਛੇ ਕੱਟੀ ਆ ਜੀ, ਇਹਦੇ ਥੱਲੇ 10 ਕਿਲੋ ਦੁੱਧ ਵਾ ਜਿਹੜਾ ਇਸ ਵਕਤ ਚਵਾ ਦੇਣਾ ਆਪਾਂ ਦੋ ਡੰਗ।
ਆਹ ਹਾਂਜੀ,
ਦੁੱਧ 11 ਕਿਲੋ ਹੋਊਗਾ, ਆਪਾਂ 10 ਕਿਲੋ ਠੰਡੇ ਦੀ ਗਰੰਟੀ ਦਿੰਦੇ ਆ ਜੀ।
ਠੀਕ ਆ।
ਉਹਨਾਂ ਦੇ ਆਖਿਆ 10-12 ਦਿਨ ਹੋਏ, ਆਪਾਂ ਮੰਨ ਸਕਦੇ ਆ ਵੀ 15 ਤੋਂ 20 ਦੇ ਵਿੱਚ ਵਿੱਚ ਦਿਨ ਹੋਏ ਹੋਣਗੇ ਸੂਈ ਨੂੰ ਮੈਂ ਇਹਨੂੰ।
ਹੂੰ ਲਓ ਜੀ, ਮਗਰ ਕੱਟੀ ਆ ਦੋਸਤੋ, ਤੇ 15-20 ਦਿਨਾਂ ਦਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਮਗਰ ਕੱਟੀ ਆ ਜੀ। ਜੀ
ਸੂਆ ਦੂਜਾ ਹੀ ਹੈ
ਸਰ, ਉਹਨਾਂ ਦੂਜਾ ਹੀ ਕਿਹਾ, ਵੇਖੋ ਜੀ ਜਿੰਨਾ ਵੇਚਣੀ ਉਹ ਪਹਿਲਾ ਦੂਜਾ ਹੀ ਦੱਸਦੇ ਆ, ਫਿਰ ਵੀ ਆਪਾਂ ਕੋਈ ਭੈਣ ਭਰਾ ਜਿਹਨੇ ਖਰੀਦ ਕਰਨੀ ਆ ਕੋਈ ਤੀਜਾ ਸੂਆ ਵੀ ਮੰਨ ਸਕਦਾ ਸੰਧੂ ਸਾਹਿਬ ਜੀ।
ਹੂੰ ਬਾਕੀ ਕੋਈ ਵੀਰ ਕਹਿਣ ਦਾ ਮਤਲਬ ਇਹ ਅੱਗੋਂ ਆਪਦੀ ਸਮਝ ਵੀ ਵਰਤ ਸਕਦਾ ਵੀ ਸੂਆ ਦੋਸਤੋ ਦੂਜਾ ਮੰਨ ਕੇ ਅੱਗੋਂ ਖਰੀਦੀ ਆ, ਠੀਕ ਆ।
ਹਾਂਜੀ,
ਬਾਕੀ ਕੋਈ ਤੀਜਾ ਸਮਝ ਲੈ, ਜਿਵੇਂ ਕਿਸੇ ਨੂੰ ਸਮਝ ਲੱਗੀ। ਬਾਕੀ ਫੇਸ ਕੁਆਲਿਟੀ ਆਹ ਦੇਖੋ ਤੁਸੀਂ, ਠੀਕ ਆ। ਮਗਰ ਬੱਚਾ ਕੱਟਾ ਹੀ ਹੈ ਨਾ?
ਨਹੀਂ ਕੱਟੀ ਆ ਸੰਧੂ ਸਾਹਿਬ।
ਕੱਟੀ ਆ, ਫੀਮੇਲ ਕਾਫ ਆ, 20 ਦਿਨਾਂ ਦਾ ਸੂਆ ਆਹ ਮਗਰ ਕੱਟੀ ਆ।
ਹਾਂਜੀ ਜੀ। ਉਹਨਾਂ ਦੇ ਆਖਿਆ 10-12 ਦਿਨ, ਆਪਾਂ ਨੇ ਵੀ ਫਿਰ ਵੀ ਅਗਲਾ 5-4 ਦਿਨ 7 ਦਿਨ ਇੱਧਰ ਉੱਧਰ ਕਰ ਦਿੰਦਾ, ਆਪਾਂ ਨੇ 20 ਦਿਨ ਹੋ ਗਏ ਸੂਈ ਨੂੰ ਜੀ।
ਅੱਛਾ
ਹਾਂਜੀ, ਦੁੱਧ 11 ਕਿਲੋ ਆ ਸੰਧੂ ਸਾਹਿਬ, ਆਦਾ 10 ਕਿਲੋ ਜਿਹੜਾ ਚਵਾ ਦੇਣਾ ਦੋ ਟਾਈਮ।
ਠੀਕ ਆ।
ਹਾਂਜੀ
ਤੇ ਗੁਰਲਾਲ ਵੀਰੇ, ਹੁਣ ਦੁੱਧ ਦੀ ਗੱਲ ਕਰੀਏ, ਕਿੰਨਾ? 8-9 ਆ?
ਸੰਧੂ ਸਾਹਿਬ, ਜਿਹੜਾ ਚਵਾਵਾਂ ਦੁੱਧ ਵਾ ਦੋ ਡੰਗ ਆਪਾਂ ਚਵਾਉਣਾ 10 ਕਿਲੋ ਦੁੱਧ ਵਾ, ਹੈਗਾ 11 ਵਾ, ਆਪਾਂ 10 ਕਿਲੋ ਦੱਸਦੇ ਆ ਜੀ।
10 ਕਿਲੋ ਜਿਹੜਾ।
ਜੀ ਆਪਣੇ ਤੋਂ ਕੋਈ ਇੰਜ ਆਨਲਾਈਨ ਵੀ ਮੰਗਾਉਂਦਾ ਵਾ, ਆਪਾਂ ਅਗਲੇ ਦੇ ਘਰ ਜਾ ਕੇ ਅਗਲੇ ਦੀ ਤਸੱਲੀ ਕਰਾ ਕੇ ਆਪਾਂ ਫੇਰ ਰੁਪਈਏ ਲਿਆ ਸਕਦੇ ਆ ਆਪਦੇ।
ਹੂੰ
ਪਹਿਲੀ ਤਾਂ ਗੱਲ ਵੀ ਕੋਈ ਭੈਣ ਭਰਾ ਜਿਹਨੇ ਵੀ ਪੈਸੇ ਲਾਉਣੇ ਆ, ਹੱਕ ਦੀ ਕਮਾਈ ਲਾਉਣੀ, ਆਪਣੇ ਘਰ ਆਵੇ, ਦੋ ਡੰਗ ਆਪਦੀ ਤਸੱਲੀ ਕਰਕੇ ਆਪਣੇ ਘਰੋਂ ਫੇਰ ਡੰਗਰ ਖੜੇ ਜੀ।
ਹੂੰ ਬਿਲਕੁਲ।
ਜੀ
ਤੇ 10 ਕਿਲੋ ਕੋਈ ਆਣ ਕੇ ਆਪਦੀ ਤਸੱਲੀ ਨਾਲ ਚੋਲੇ।
ਸੰਧੂ ਸਾਹਿਬ ਐ ਬੇਫਿਕਰਾ ਹੋ ਗਏ ਅੱਜ ਜਿੰਨੇ ਵੀ ਵੀਰ ਨੇ ਲੈਣੀ ਹੈ ਮਾਈ ਤੇ।
ਠੀਕ ਆ ਜੀ।
ਜੀ
ਲਓ ਵੀਰ, ਖੋਲ ਕੇ ਦਿਖਾਈਏ।
ਬਿਲਕੁਲ ਜਿਹੜਾ ਦੋਸਤੋ ਹੁਣ ਵੈਸੇ 10 ਤੋਂ ਬਾਈ ਜਾਂਦਾ ਪਲੱਸ ਹੀ ਹੈ, ਤੇ ਜਿਹੜਾ ਕੋਈ ਥੋੜਾ ਬਹੁਤਾ ਆਵਾਜਾਈ ਦੇ ਵਿੱਚ ਪਸ਼ੂ ਜਾਂਦਾ ਉਹ ਫਰਕ ਪੈ ਜੇ ਤੇ 10 ਕਿਲੋ ਮੰਨ ਕੇ ਕੋਈ ਵੀਰ ਸੌਦਾ ਤੁਸੀਂ ਕਰ ਸਕਦੇ ਜੇ, ਠੀਕ ਆ।
ਜੀ ਜੀ।
ਤੇ ਬਾਕੀ ਮੌਕੇ ਤੇ ਆਪਾਂ ਦੇਖ ਰਹੇ ਹਾਂ ਦੋਸਤੋ, ਥਣ ਭਾਂਡਾ ਬਿਲਕੁਲ ਇੱਕ ਸਾਰ ਆ, ਪੱਧਰ ਲੇਵਾ, ਕੋਈ ਕਾਨਸਾਰ ਨਹੀਂ, ਕੋਈ ਜਿਹੜੀ ਦੋਸਤੋ ਬਾਈ ਸ਼ਾਹੀ ਵਾਲਾ ਕੰਮ ਨਹੀਂ, ਬਿਲਕੁਲ ਇੱਕ ਸਾਰ ਪੱਧਰ ਲੇਵਾ, ਠੀਕ ਆ। ਆਹ ਖਿਲਾ ਰਹੇ ਹੋ ਮਾੜਾ ਗੁਰਲਾਲ ਭਾਈ, ਇੱਕ ਆਹ ਵੇਖੋ, ਆਹ ਦੇਖੋ ਜੀ, ਠੀਕ ਆ। ਤੇ ਥਣ ਥੁਣ ਦਾ ਸਾਈਜ਼ ਵੀ ਕਾਫੀ ਸੋਹਣਾ, ਅਗਲੇ ਪਿਛਲੇ ਚੌਂ ਥਣਾਂ ਦਾ ਜਿਹੜਾ ਦੋਸਤੋ ਸਾਈਜ਼ ਹੈ ਇੱਕ ਸਾਰ ਆ, ਇੱਕੋ ਜਿਹਾ, ਤੇ ਪਤਲੇ ਪਿੰਡੇ ਦੀ ਆ, ਦੁੱਧ ਦੁੱਧ ਪੂਰਾ ਵਧੀਆ ਆ, 10 ਕਿਲੋ ਕੋਈ ਵੀਰ ਚਵਾਈ ਕਰੇ।
ਸੰਧੂ ਸਾਹਿਬ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਹੈ ਜੀ। ਪਹਿਲੀ ਤੇ ਗੱਲ ਆਪਣੇ ਘਰੋਂ ਜਿਹੜੇ ਭੈਣ ਭਰਾ ਨੇ ਲੈਣੀ ਆ ਮੱਝ, ਚੋ ਕੇ ਖੜੇ ਦੋ ਡੰਗ ਜੀ।
ਹਾਂਜੀ,
ਜੇ ਕੋਈ ਸੱਜਣ ਇੰਜ ਵੀ ਮੰਗਾਉਂਦਾ ਵਾ, ਆਪਾਂ ਇਹ ਨਹੀਂ ਆਂਦੇ ਆਪਣੇ ਖਾਤੇ 'ਚ ਪੈਸੇ ਪਾ ਦੇ ਜਾਂ ਇਸ ਤਰ੍ਹਾਂ ਕਰਦੇ। ਆਪਾਂ ਨੇ ਆ ਵੀ ਜੇ ਕੋਈ ਆਨਲਾਈਨ ਮੰਗਾਉਂਦਾ, ਆਪਦੇ ਘਰ ਇਹਨੂੰ ਐ ਰੀਹ ਨਾਲ ਲਾ ਕੇ ਗੱਡੀ 'ਚੋਂ ਤਸੱਲੀ ਨਾਲ ਚੋ ਕੇ ਆਪਾਂ ਨੂੰ ਫੇਰ ਪੈਸੇ ਦੇਵੇ ਸੰਧੂ ਸਾਹਿਬ।
ਠੀਕ ਆ ਜੀ,
ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਗਰੰਟੀ ਜੀ।
ਬਿਲਕੁਲ ਬਿਲਕੁਲ।
ਜੀ
ਲਓ ਵੀ ਦੋਸਤੋ, ਚੰਗਾ ਐਨੀਮਲ ਆ ਜਿੱਥੇ ਉੱਥੇ ਤਸੱਲੀ ਆ, ਉੱਥੇ ਗਰੰਟੀ ਆ, ਉੱਥੇ ਜ਼ਰੂਰ ਦਿੱਤੀ ਜਾਂਦੀ ਆ, ਠੀਕ ਆ।
ਜੀ।
ਤੇ ਬਿਲਕੁਲ ਚੰਗੀ ਚਵਾਈ ਲੱਗੀ ਆ ਇਸ ਮੱਝ ਨੂੰ, ਕੋਈ ਵੀਰ ਆ ਕੇ ਵੀ ਤਸੱਲੀ ਕਰ ਸਕਦਾ, ਕੋਈ ਵੀਰ ਆਨਲਾਈਨ ਮੰਗਾ ਰਿਹਾ ਤਾਂ ਵੀ ਤੁਸੀਂ ਬੇਸ਼ੱਕ ਵੀਡੀਓ ਕਾਲ ਤੇ ਜੇਕਰ ਤੁਹਾਡਾ ਮਨ ਕਰਦਾ ਤਸੱਲੀ ਕਰ ਸਕਦੇ ਜੇ। ਬਾਕੀ ਥਣ ਭਾਂਡਾ ਜਿਹੜਾ ਬਹੁਤ ਵਧੀਆ, ਬਿਲਕੁਲ ਸੋਹਣੇ ਥਣ, ਇੱਕ ਸਾਰ। ਹਾਂ ਵੇਖੋ ਜੀ। ਅੱਛਾ ਗੁਰਲਾਲ ਵੀਰੇ, ਕਿੰਨਾ ਕੁ ਮੁੱਲ ਰੱਖਿਆ ਇਸ ਮੱਝ ਦਾ?
ਸੰਧੂ ਸਾਹਿਬ, ਆਪਾਂ ਐਵੇਂ 80 85 90 ਨਹੀਂ ਮੰਗਣਾ, ਮੁੱਲ ਇਹਦਾ 75,000, ਜੈਸ ਨੂੰ 72,000 ਦੀ ਝੋਟੀ ਦੇਵਾਂਗੇ।
ਹਾਂਜੀ, 72,000 ਦੀ।
ਉਹਦੇ ਚੋਂ ਮਾਨਤਾਨ ਭੈਣ ਭਰਾਵਾਂ ਦਾ ਕਰ ਦਾਂਗੇ, ਦੂਰੋਂ ਆਇਆਂ ਦਾ ਕੋਈ ਨਹੀਂ ਜੀ।
ਠੀਕ ਆ ਜੀ। ਲਓ ਵੀ ਦੋਸਤੋ, 72,000 ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਸੋ ਮੋਸਟਲੀ ਵੀਰ ਗੱਭਣ ਪਸ਼ੂ ਨੂੰ ਤਵੱਜੋ ਨਹੀਂ ਦਿੰਦੇ ਹੈਗੇ, ਸੋਏ ਸੋਏ ਪਸ਼ੂ ਨੂੰ ਖਰੀਦਣਾ ਚਾਹੁੰਦੇ ਆ। ਸੋ ਬਾਕੀ ਇੱਕ ਨਾਰਮਲੀ ਇਹ ਵੀ ਦੋਸਤੋ ਬਿਲਕੁਲ ਸ਼ੋਅ ਹੋ ਜਾਂਦਾ ਵੀ 15, 20, 25 ਦਿਨਾਂ ਦੇ ਪਸ਼ੂ ਜਿੰਨੇ ਦੁੱਧ ਤੇ ਚੱਲਣਾ ਚਾਹੁੰਦਾ ਜਾਂ ਚੱਲ ਰਿਹਾ, ਬਿਲਕੁਲ ਐਗਜ਼ੈਕਟ ਇੱਕ ਪੂਰੇ ਦੁੱਧ ਤੇ ਆ ਗਈ ਹੈ, ਠੀਕ ਆ। ਦੁੱਧ ਅੱਗੇ ਸੇਵਾ ਦਾ, ਕਿਉਂਕਿ ਪਸ਼ੂ ਵਪਾਰ ਦਾ ਕੰਮ ਹੈ, ਇੱਕ ਦਿਨ ਦੋ ਦਿਨ ਪਸ਼ੂਆਂ ਦੀ ਪ੍ਰੋਪਰ ਸੇਵਾ ਹੋਣ ਤੋਂ ਬਾਅਦ ਰਿਜ਼ਲਟ ਨਹੀਂ ਆਪਾਂ ਦੱਸ ਸਕਦੇ। ਪੂਰੀ ਟਿਕਾ ਕੇ ਸੇਵਾ ਕਰੋਗੇ ਤੇ ਹੋ ਸਕਦਾ ਵੀ 9-10 ਤੋਂ ਪਲਾ ਤੁਸੀਂ ਦੱਸਣ ਦੇ ਵੀ ਪਲੱਸ ਹੀ ਚੱਲਣ ਡਈ ਹੈ।
ਵੇਖੋ ਸੰਧੂ ਸਾਹਿਬ, ਜਿੰਨਾ ਇਸ ਵਕਤ ਇਹਦੇ ਥੱਲੇ ਆਪਾਂ ਉਹਨਾਂ ਦੱਸ ਰਹੇ ਆ। ਆਪਣੇ ਘਰੋਂ ਕੋਈ ਬਾਈ ਦੋ ਡੰਗ ਛੱਡ ਕੇ, ਤਿੰਨ ਡੰਗ ਛੱਡ ਕੇ, ਜਿੰਨੇ ਡੰਗ ਮਰਜ਼ੀ ਚੋਲੇ, ਗਾਂ ਸੰਧੂ ਸਾਹਿਬ ਦੁੱਧ ਆਪਦੇ ਪਾਏ ਦਾ ਵਾਹ ਭਰੇ ਖੱਲੜ।
ਹਾਂ
ਅਸੀਂ ਵੀ ਕਿਸੇ ਘਰ ਪੈਸੇ ਲਾ ਕੇ ਆਏ ਆ, ਦੇ ਆਏ ਆ, ਤੇ ਗਾਂ ਆਪਾਂ ਨੂੰ ਵੀ ਕਿਸੇ ਸੱਜਣ ਨੇ ਦੇ ਕੇ ਜਾਣੇ ਆ, ਤੇ ਗਾਂ ਦੁੱਧ ਆਪਦੇ ਕਰਮਾਂ ਦਾ ਜੀ, ਗਾਂ ਪਾਏ ਦਾ ਜੀ।
ਬਿਲਕੁਲ, ਕਰਮਾਂ ਦਾ। ਲਓ ਜੀ, ਸੋ ਇਹ ਦੋਸਤੋ ਬਿਲਕੁਲ ਮੱਝ ਹੋ ਗਈ, ਠੀਕ ਆ।
ਜੀ
ਹਾਈਟ ਕੱਦ ਸੋਹਣਾ ਹੈ, ਜਿੱਡੀਆਂ ਆਪਾਂ ਨਾਰਮਲ ਮੱਝਾਂ ਦੇਖਦੇ ਹਾਂ, ਮੀਡੀਅਮ ਇੱਕ ਸਾਰ ਜਿੰਨੀ ਕੁ ਬਿਲਕੁਲ ਤੋਂ ਬਾਡੀ ਬਣਤਰ ਦਾ ਇੱਕ ਸਾਈਜ਼ ਹੁੰਦਾ ਬਿਲਕੁਲ ਮੀਡੀਅਮ ਜਿਹਾ, ਉਹ ਸਾਈਜ਼ ਵਿੱਚ ਆ, ਠੀਕ ਆ। ਸੋ ਹਵਾਨਾ ਸੋਹਣਾ, ਬਾਕੀ ਚਵਾਈ ਆਪਦੀ ਕਰਕੇ ਨਰਕ ਪਰਖ ਕਰਕੇ ਤਸੱਲੀ ਕਰ ਲਿਓ, ਠੀਕ ਆ। ਅਗਲੀ ਆਪਣੇ ਕੋਲੇ ਵਹਿੜ ਆ ਗਈ ਜੀ।
ਜੀ ਸੰਧੂ ਸਾਹਿਬ,
ਅੱਛਾ ਗੁਰਲਾਲ ਭਾਈ, ਵਹਿੜ ਦਾ ਕੀ ਰਿਕਾਰਡ ਹੁਣ?
ਇਹ ਵੀਰ ਜੀ ਪਹਿਲੇ ਸੂਏ ਸੂਈ ਆ, ਰਾਤ ਦੀ ਵੈੜ ਸੂਈ ਆ, ਤੇ ਇਹ ਰਾਤ ਤਕਰੀਬਨ ਤਕਰੀਬਨ ਰਾਤ 12 ਵਜੇ ਸੂਈ ਆ, ਤੇ ਦਿਨੇ ਇਹਨੇ 5:30 ਵਜੇ 5 ਵਜੇ ਜੇਰ ਪਾਈ ਆ।
ਆ ਠੀਕ ਆ ਜੀ,
ਤੇ ਸਵੇਰੇ ਸੰਧੂ ਸਾਹਿਬ ਇਹ ਕੋਈ ਆਪਾਂ 3 ਕਿਲੋ ਲਾ ਲਈਏ, 3.5 ਲਾ ਲਈਏ, ਇੱਥੇ ਕੁ ਚੋਈ ਆ, ਇੱਕੋ ਹੀ ਚਵਾਈ ਹੋਈ ਆ, ਜੇ ਦੂਜੀ ਚਵਾਈ ਹੋਣ ਵਾਲੀ ਆ ਜੀ।
ਹੋਣ ਵਾਲੀ ਆ।
ਹਾਂਜੀ ਸੰਧੂ ਸਾਹਿਬ, ਉਹਨਾਂ ਆਖਿਆ ਵੀ ਚਲੋ ਜਵਾਨ ਹੋ ਗਏ ਤੇ ਫੇਰ ਨਵੇਂ ਦੁੱਧ ਹੋਈ ਆ, ਤੇ ਮਗਰੇ ਤੇ ਵੱਛੀ ਆ ਸੰਧੂ ਸਾਹਿਬ।
ਜਿਹੜਾ ਪਸ਼ੂ ਪੁੱਜ ਕੇ ਬਣਦਾ ਲਾਲਾ। ਹਾਂ ਲਓ ਜੀ, ਥੋੜਾ ਪਸ਼ੂ ਪੁੱਜ ਕੇ ਬਣਿਆ, ਠੀਕ ਆ ਜੀ।
ਜੀ
ਵੈਸੇ ਹੈ ਸੂਆ ਪਹਿਲਾ, ਮਗਰ ਵੱਛੀ ਹੈ, ਫੀਮੇਲ ਕਾਫ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਜੀ।
ਆਹ ਦੇਖੋ ਜੀ, ਠੀਕ ਆ।
ਤੇ ਅੱਜ ਮਾਰਨਿੰਗ ਜਿਹੜੀ ਇੱਕ ਟਾਈਮ ਦੀ ਜਿਹੜੀ ਆ ਚਵਾਈ ਇੱਕ ਡੰਗ ਦੀ ਹੋਈ ਆ, ਠੀਕ ਆ ਜੀ।
ਜੀ ਜੀ ਸੰਧੂ ਸਾਹਿਬ, ਇੱਕੋ ਹੀ ਚਵਾਈ ਹੋਈ ਹੈ ਜੀ।
ਸੋ ਇੱਕ ਡੰਗ ਦੀ ਜਿਹੜੀ ਚਵਾਈ ਹੋਈ ਆ।
ਬਾਕੀ ਠੰਡੀ ਠੁੰਡੀ ਸੀਲ ਸਲੱਗ ਫੁੱਲ।
ਠੀਕ ਆ ਜੀ, ਲਿਆਓ ਖੋਲ੍ਹੀਏ ਗੁਰਲਾਲ ਵੀਰੇ। ਸੋ ਬਾਕੀ ਮਗਰ ਵੀ ਵੱਛੀ ਆ ਤੇ ਆਪ ਹਾਈਟ ਕੱਦ ਦੀ ਚੰਗੀ ਆ ਦੋਸਤੋ। ਬਾਕੀ ਇੱਕ ਗੱਲ ਕਰੀਏ ਨਾ ਵੀ ਪਸ਼ੂ ਬਿਲਕੁਲ ਤਾਜ਼ਾ ਸੂਇਆ, ਸੂਹ ਦੇ ਵਿੱਚ ਆਇਆ ਪਸ਼ੂ ਤੇ ਬਾਕੀ ਵੱਡੇ ਕੱਦ ਦੀ ਆ, ਠੀਕ ਆ।
ਜੀ।
ਵੱਛੀ ਪਹਿਲਾਂ ਸੂਆ ਸੂਈ ਆ।
ਸੰਧੂ ਸਾਹਿਬ, ਅਜੇ ਤੇ ਭਲ ਭੁਲ ਵੀ ਹੈਗੀ ਆ ਥੱਲੇ, ਬਾਕੀ ਵੱਛੀ ਥਣ ਥੁਣ ਪੂਰਾ ਕੱਢਦੀ ਐ, ਚਵਾਈ ਵਾਲਾ ਬੰਦਾ ਪੂਰਾ
ਆ ਆ ਆ ਲਓ ਜੀ।
ਜੀ।
ਠੀਕ, ਮਗਰਲੇ ਥਣ ਗੁਰਲਾਲ ਛੋਟੇ ਥੋੜੇ ਜਿਹੇ ਮੈਨੂੰ।
ਨਹੀਂ ਸੰਧੂ ਸਾਹਿਬ, ਚਵਾਈ ਪੂਰੀ ਬਣਦੀ ਆ, ਮਾੜੀ ਜੀ ਭਲ ਵਾ ਪਿੱਛੇ ਅਜੇ, ਜਦੋਂ ਭਲ ਭੁਲ ਐ ਸੈੱਟ ਹੋ ਗਈ ਆ, ਬਿਲਕੁਲ ਚਵਾਈ ਵਾਲਾ ਥਣ ਵਾ ਜੀ, ਭਲ ਵਾ ਜੇ ਥੋੜੀ ਮੋਟੀ ਜੀ।
ਹਾਂ, ਅੱਛਾ ਜੀ। ਆ ਭਲ ਹੈਗੀ ਹੈ ਜੀ, ਠੀਕ ਆ। ਭਲਾਂ ਬੇਸ਼ੱਕ ਜਿਹੜੀਆਂ ਦੋਸਤੋ ਹੈਗੀਆਂ ਨੇ, ਠੀਕ ਆ। ਭਲਾਂ ਉਤਰਨ ਤੇ ਜਿਹੜਾ ਥਣ ਆ ਪੂਰਾ ਜਿਹੜਾ ਹੱਥੀ ਚਵਾਈ ਰੁੱਗ ਤੁਸੀਂ ਭਰ ਸਕਦੇ ਜੇ ਵੀ ਥਣ ਪੂਰੀ ਚਵਾਈ ਵਾਲਾ, ਠੀਕ ਆ। ਸੋ ਬਾਕੀ ਆਪਦੀ ਨਰਕ ਪਰਖ ਤਸੱਲੀ ਦੋ ਟਾਈਮ ਚੋਲੋ, ਕਿਉਂਕਿ ਜਿਹੜਾ ਪਸ਼ੂ ਸੋਇਆ ਸਵਾਇਆ ਉਹਨੂੰ ਦੋ ਡੰਗ ਚੋ ਕੇ ਆਪਾਂ ਤਸੱਲੀ ਕਰ ਸਕਦੇ ਹਾਂ।
ਸੰਧੂ ਸਾਹਿਬ, ਆਪਾਂ ਤੇ ਆਪ ਇਹੋ ਆਨੇ ਭੈਣ ਭਰਾਵਾਂ ਨੂੰ ਵੀ ਜਿੰਨੇ ਵੀ ਵੀਰ ਨੇ ਖਰੀਦਣੀ ਆ, ਆਪ ਦੀ ਤਸੱਲੀ ਕਰਕੇ ਫੇਰ ਖੜੇ ਜੀ ਇੱਥੋਂ ਜੀ।
ਬਿਲਕੁਲ ਜੀ। ਤੇ ਆਹ ਮਗਰ ਵੱਛੀ ਹੈ।
ਹਾਂਜੀ, ਵੱਛੀ ਆ ਸੰਧੂ ਸਾਹਿਬ।
ਤੇ ਕਿੰਨਾ ਮੁੱਲ ਰਹੂਗਾ ਇਹਦਾ ਵੀਰ ਗੁਰਲਾਲ?
ਸੰਧੂ ਸਾਹਿਬ, ਐਵੇਂ 40 45 ਮੁੱਲ ਨਹੀਂ ਕਰਨੇ, ਮੁੱਲ ਇਹਦਾ ਆਪਾਂ ਕਰਦੇ ਆ 35,000 ਰੁਪਈਆ ਤੇ ਜੈਸ ਨੂੰ 32,000 ਦੀ ਵੱਛੀ ਦੇਵਾਂਗੇ, ਉਹਦੇ ਚੋਂ ਮਾਨਤਾਨ ਸੰਧੂ ਸਾਹਿਬ ਕਰ ਦਾਂਗੇ ਜੀ।
ਹਾਂ ਹਾਂ, 32,000 ਦੀ।
ਸੰਧੂ ਸਾਹਿਬ ਵੇਖੋ ਜੀ, ਗਾਂ ਦੁੱਧ ਪਾਏ ਦਾ ਹੋ ਸਕਦਾ ਇਹ 18 20 ਕਿਲੋ ਵੀ ਦੇ ਦੇ, ਹੋ ਸਕਦਾ 12 13 ਕਿਲੋ ਦੇ ਦੇ।
ਠੀਕ ਹੈ ਜੀ।
ਜਿਹੜਾ ਅੱਜ ਆਪਾਂ ਚਵਾਈ ਕੀਤੀ ਆ, ਸਵੇਰੇ 2.5 3 ਕਿਲੋ ਚੋਇਆ ਹੋਊਗਾ ਜੀ।
ਆ ਪਹਿਲਾਂ ਹੀ ਬੌਲਾ ਸੀ।
ਤੇ ਜੀ ਅਜੇ ਬੌਲਾ ਹੀ ਚੋਇਆ ਜੀ ਸਵੇਰੇ, ਹੁਣ ਸ਼ਾਮਾਂ ਦੀ ਚਵਾਈ ਅਜੇ ਹੋਣੀ ਆ ਜੀ, ਐਵੇਂ ਝੂਠ ਮਾਰੀ ਜਾਈਏ ਫਾਇਦਾ ਨਹੀਂ ਸੰਧੂ ਸਾਹਿਬ ਜੀ।
ਬਿਲਕੁਲ।
ਦੁੱਧ ਗਾਂ ਆਪਦੇ ਕਰਮਾਂ ਦਾ ਪਾਏ ਦਾ ਜੀ।
ਬਿਲਕੁਲ। ਸੋ ਬਾਕੀ ਦੋਸਤੋ ਇੱਕ ਡੰਗ ਦੀ ਹਜੇ ਪਹਿਲਾ ਸੂਆ ਸੂਈ ਆ, ਪਹਿਲੇ ਡੰਗ ਦੀ ਜਿਹੜੀ ਅੱਜ ਮਾਰਨਿੰਗ ਚਵਾਈ ਹੋਈ ਆ, ਕੋਈ 2 2.5 3 3 3 ਕਿਲੋ ਜਿਹੜਾ ਬੌਲਾ ਕੱਢਿਆ, ਠੀਕ ਆ।
ਜੀ
ਦੂਜੇ ਡੰਗ ਦੀ ਹੁਣ ਚਵਾਈ ਹੋ ਜੂਗੀ ਸ਼ਾਮ ਨੂੰ। ਸੋ ਬਾਕੀ ਕਿਸੇ ਵੀਰ ਨੇ ਤਸੱਲੀ ਕਰਨੀ ਆ, ਤੁਸੀਂ ਵਿਜ਼ਿਟ ਕਰ ਲਿਓ ਪਿੰਡ ਸੁਰ ਸਿੰਘ। ਤਾਜੀ ਸੂਈ ਆ ਵੈੜ, ਠੀਕ ਆ ਜੀ, ਪ੍ਰੋਪਰ ਜੇਰ ਪੈ ਗਈ ਆ, ਬੱਚਾ ਮਗਰ ਫੀਮੇਲ ਕਾਫ ਆ, ਵੱਛੀ ਆ। ਸੋ ਕਿੰਨਾ ਮੁੱਲ ਕੀਤਾ? 35,000 ਜੀ,
ਸੰਧੂ ਸਾਹਿਬ, 35,000 ਮੁੱਲ, ਜੈਸ ਨੂੰ 32 ਦੀ ਵੱਛੀ ਦੇਵਾਂਗੇ, ਉਹਦੇ ਚੋਂ ਮਾਨਤਾਨ ਭੈਣ ਭਰਾਵਾਂ ਦਾ ਕਰ ਦਾਂਗੇ, ਕੋਈ ਨਹੀਂ ਜੀ।
32 ਦੀ। ਠੀਕ ਹੈ ਵੀਰ। ਲਓ ਜੀ, 32,000 ਲਾਸਟ, ਠੀਕ ਆ।
ਠੰਡੀ ਠੁੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ, ਐਂ ਜੀ ਬੈਠੇ ਰਹੀਏ, ਡਰਦੀ ਆ, ਡਰਦੀ ਜ਼ਰੂਰ ਵਾ ਜਿਹੜੀ ਗੱਲ ਵਾ, ਬਾਕੀ ਉਹੋ ਜਿਹੀ ਗੱਲ ਕੋਈ ਨਹੀਂ ਹੈਗੀ ਵੀ ਜਾਂ ਆਪਾਂ ਆਖੀਏ ਵੀ ਜੀ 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 ਮਾੜਾ ਮੋੜ ਕਰ ਜਾਂਦੀਆਂ ਵਾ, ਗੱਡੀਆਂ ਗੁੱਡੀਆਂ ਚ ਆਉਂਦੀਆਂ ਜੀ।
ਆਹ ਬਿਲਕੁਲ ਜੀ। ਚਲੋ ਪਸ਼ੂ ਨਵਾਂ ਗੁਰਲਾਲ ਵੀਰੇ ਅੱਗੋਂ ਘਰੋਂ ਆਇਆ ਪਸ਼ੂ, ਮਾੜਾ ਮੋੜ ਤਾਂ ਕਰਦਾ ਹੀ ਆ, ਓਪਰਾ ਹੀ ਸਮਝਦਾ ਆਪਾਂ ਨੂੰ।
ਜੀ
ਤੇ ਬਾਕੀ ਹੋਰ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਗੀ। ਸੋ ਬਾਕੀ ਵੈੜ ਜਿਹੜੀ ਦੋਸਤੋ ਚੰਗੀ ਆ, ਠੀਕ ਆ।
ਹਾਂਜੀ ਜੀ।
ਤੇ ਜ਼ਰੂਰ ਤੁਸੀਂ ਆਪਦਾ ਹੱਥ ਪਾ ਸਕਦੇ ਜੇ, 32,000 ਲਾਸਟ ਲੈ ਦੇ ਆ। ਤੇ ਗੁਰਲਾਲ ਨੰਬਰ ਆਪਣੇ ਬੋਲ ਦਈਏ।
ਸੰਧੂ ਸਾਹਿਬ, ਨੰਬਰ ਇੱਕ ਹੈਗਾ 82172 82497, ਦੂਜਾ 86993 12660 ਜੀ।
ਹਾਂ ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ। ਤੇ ਪਸ਼ੂ ਅੱਜ ਤੁਹਾਨੂੰ ਦੋ ਦਿਖਾਉਣੇ ਸੀ ਆਪਾਂ ਇਸ ਕਵਰੇਜ ਵਿੱਚ। ਦੋਵੇਂ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਨੇ, ਕੋਈ ਵੀਰ ਆਪਦੀ ਤਸੱਲੀ ਕਰੇ, ਕਿਉਂਕਿ ਪਸ਼ੂ ਤਸੱਲੀ ਬਖਸ਼ ਆ। ਵੀਡੀਓ ਕਾਲ ਤੇ ਕਰਨੇ ਚਾਹੁੰਦੇ ਵੀਡੀਓ ਕਾਲ ਤੇ ਤਸੱਲੀ ਕਰ ਸਕਦੇ ਜੀ, ਠੀਕ ਆ ਜੀ। ਤੇ ਬਾਕੀ ਚੰਗੇ ਆ ਪਸ਼ੂ ਓਵਰਆਲ ਜਿੰਨੇ ਆ ਦੋਵੇਂ ਪਸ਼ੂ ਬਿਲਕੁਲ ਚੰਗੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।